ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਅ ਦੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋਅ ਜੀ ਦੀ ਸਦਾ ਰੱਛਾ ਹਮਨੈ। ਆਗੈ ਲਖਾਰੀ ਕੇ ਦਸਖਤ ਤੁਐ ਪ੍ਰਸਾਦ। ਚਉਪਈ। ਪਰਨੋ ਆਦਿ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦਿ ਪੁਰਖ ਅਵਗਤ ਅਵਿਨਾਸੀ, ਲੋਕ ਚਤੁਰਦਸ ਜੋਤ ਪ੍ਰਕਾਸ਼ੀ। ਹਸ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਇਕ ਸਰਜਾਨਾ। ਅਦਵੈ ਅਲਖ ਪੁਰਖ ਅਬਗਾਮੀ, ਸਭ ਕਟ ਕਟ ਕੇ ਅੰਤਰ ਜਾਮੀ। ਅਲਖ ਰੂਪ ਅਛੈ ਨ ਭੇਖਾ, ਰਾਗ ਰੰਗ ਜੇ ਰੂਪ ਨ ਰੇਖਾ। ਵਰਨ ਚਿਹਨ ਸਭ ਹੂੰ ਤੇ ਨਿਆਰਾ, ਆਦਿ ਪੁਰਖ ਦਵੈ ਵਿਕਾਰਾ। ਵਰਨ ਚਿਹਨ ਜੇ ਜਤ ਨ ਪਾਤਾ, ਸਤਰ ਮਿੱਤਰ ਜੇ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ।